ਵੱਡੇ ਵੱਡੇ ਸਿੰਗਰਾਂ ਨੂੰ ਸਟਾਰ ਬਣਾਉਣ ਵਾਲਾ ਅੱਜ ਵੀ ਚਲਾਉਂਦਾ ਹੈ ਟੈਂਪੂ ਲਾਲ ਅਠੌਲੀ ਵਾਲਾ। ਚੱਲ ਆਖ ਤਾਂ ਦਈਦਾ ਜੇ ਕੋਈ ਪੁੱਛਦਾ, ਸਾਡਾ ਵੀ ਇੱਕ ਯਾਰ ਹੁੰਦਾ ਸੀ। ਤੁਸੀਂ ਗੀਤ ਸੁਣਿਆ ਹੋਣਾ ਕੇ ਐਸ ਮੱਖਣ ਦਾ। ਲਾਲ ਅਠੌਲੀ ਵਾਲੇ ਨੇ ਦੁਰਗਾ ਰੰਗੀਲਾ ਤੋਂ ਲੈ ਕੇ ਹੁਣ ਤੱਕ ਦੇ ਖਾਨ ਸਾਹਿਬ ਤੱਕ ਜਿੰਨੇ ਸਿੰਗਰ ਵਿੱਚ ਲਿਆ ਗਿਆ, ਸਭ ਨੂੰ ਆਪਣੇ ਗੀਤ ਦਿੱਤੇ ਆ। ਸਤਵਿੰਦਰ ਬਿੱਟੀ ਹੋਵੇ, ਚਾਹੇ ਕੋਈ ਵੀ ਕਹ ਲਓ, ਨਛੱਤਰ ਗਿੱਲ ਵਾ, ਜਿਹਦਾ ਮਰਜ਼ੀ, ਬੂਟਾ ਮੁਹੰਮਦ, ਜਿਹਦਾ ਫਿਰੋਜ਼ ਖਾਨ, ਮਾਸਟਰ ਸਲੀਮ, ਕਿਸੇ ਦਾ ਵੀ ਨਾਮ ਲੈ ਲਓ ਤੇ ਸਭ ਨੂੰ ਗੀਤ ਦਿੱਤੇ ਆ ਤੇ ਸਭ ਨੇ ਗਾਏ ਆ। ਪਿੱਛੇ ਜੇ ਗਾਣਾ ਤੁਹਾਨੂੰ ਆਇਆ ਸੀਗਾ ਖਾਨ ਸਾਹਿਬ ਦਾ ਰਿਮਝਿਮ ਰਿਮਝਿਮ ਬਾਰਿਸ਼, ਉਹ ਵੀ ਇਹਨਾਂ ਦਾ ਹੀ ਲਿਖਿਆ ਸੀ। ਕਿਸ਼ਨਾ ਤੇਰੀ ਮੁਰਲੀ ਤੇ ਕੌਣ ਨਹੀਂ ਨੱਚਦਾ, ਉਹ ਵੀ ਇਹਨਾਂ ਦਾ ਸ਼ਬਦ ਲਿਖਿਆ ਆ, ਹੈਨਾ। ਤੇ ਚੱਲ ਆਖ ਤਾਂ ਦਈਦਾ, ਮਿੱਤਰਾਂ ਦੀ ਮੋਟਰ ਤੇ ਕੱਚ ਦੀ ਗਲਾਸੀ ਖੜਕੇ, ਇਸ ਤਰ੍ਹਾਂ ਦੇ ਬਹੁਤ ਗੀਤ ਨੇ ਜਿਹੜੇ ਲਾਲ ਅਠੌਲੀ ਵਾਲਾ ਦੀ ਕਲਮ ਤੋਂ ਨਿਕਲੇ ਨੇ ਤੇ ਸੁਪਰ ਡੁਪਰ ਹਿੱਟ ਹੋਏ, ਤੇ ਇਹਨਾਂ ਦੇ ਗੀਤਾਂ ਨੇ ਬਹੁਤ ਸਾਰੇ ਸਿੰਗਰਾਂ ਨੂੰ ਸਟਾਰ ਬਣਾਇਆ। ਤੇ ਪਰ ਖੁਦ ਅੱਜ ਵੀ ਟੈਂਪੂ ਹੀ ਚਲਾਉਂਦੇ ਨੇ, ਉਹ ਜਿਹੜੇ ਪੁਰਾਣੇ ਜਿਹੇ ਭੂੰਡ ਟੈਂਪੂ ਹੈ ਨਾ, ਮੋਹਰ ਨੂੰ ਮੂੰਹ ਵਾਲੇ, ਤੇ ਮੈਂ ਪਹਿਲਾਂ ਤਾਂ ਮੈਂ ਫੋਟੋ ਵੀ ਲਗਾਈ ਆ, ਉਹ ਟੈਂਪੂ ਚਲਾਉਂਦੇ ਨੇ। ਤੇ ਪਰ ਇਹਨਾਂ ਦੀ ਜਿਹੜੀ ਕਲਮ ਆ ਉਹ ਬਹੁਤ ਹੀ ਨਰੋਈ ਆ, ਜਿਹਨੇ ਕਿ ਐਡੇ ਵੱਡੇ ਮੁਕਾਮ ਤੇ ਜਿਨ੍ਹਾਂ ਨੇ ਵੀ ਇਹਦੇ ਗੀਤ ਗਾਏ ਉਹਨਾਂ ਨੂੰ ਪਹੁੰਚਾਇਆ ਤੇ ਆਪ ਵੀ। ਤੇ ਮੈਂ ਜੇ ਗੱਲ ਕਰਾਂ ਲਾਲ ਅਠੌਲੀ ਵਾਲਿਆਂ ਦੀ ਸ਼ੁਰੂਆਤ ਦੀ, ਤੇ ਇਹਨਾਂ ਦੇ ਗੀਤ ਨੂੰ ਕਿਸੇ ਨੇ ਚਰਨਜੀਤ ਅਹੂਜਾ ਤੱਕ ਪਹੁੰਚਾਇਆ ਤੇ ਉਹਨਾਂ ਨੇ ਕਿਹਾ ਇਹ ਬੰਦਾ ਕੌਣ ਆ, ਮਿਲਾਓ। ਤੇ ਜਦੋਂ ਇਹ ਗਏ ਪਹਿਲੀ ਵਾਰ ਇਹਨਾਂ ਦੀ ਡੈਡੀ ਤੋਂ, ਤਿੰਨ ਗੀਤ ਉਹਨਾਂ ਨੂੰ ਪਸੰਦ ਆ ਗਏ ਤੇ ਫਿਰ ਸਿਲਸਿਲਾ ਚੱਲ ਪਿਆ ਦੁਰਗੇ ਰੰਗੀਲੇ ਦੀ ਆਵਾਜ਼ 'ਚ। ਇਹਨਾਂ ਦੀ ਜਾਣੀ ਕਿ ਗੱਲਬਾਤ ਸਾਰੀ ਜਿਹੜੀ ਉਹ ਹੋ ਗਈ ਸੀਗੀ ਨਾਲ ਚਰਨਜੀਤ ਅਹੂਜਾ ਹੋਣਾਂ ਦੇ। ਤੇ ਉਸ ਤੋਂ ਬਾਅਦ ਕੇ ਐਸ ਮੱਖਣ ਜਦੋਂ ਗੀਤ ਇਹਨਾਂ ਤੋਂ ਲੈਂਦਾ ਪਹਿਲਾ, ਤੇ ਇਹ ਉੱਤੋਂ ਪੈਸੇ ਮੰਗ ਲੈਂਦੇ ਆ ਤਿੰਨ ਹਜ਼ਾਰ ਰੁਪਈਆ। ਕਹਿੰਦੇ ਮੈਂ ਤਾਂ ਭਾਈ ਗੀਤ ਦਊਂਗਾ ਤਾਂ, ਤੇ ਉਹ ਗਿਆਰਾਂ ਸੌ ਰੁਪਈਆ ਸ਼ਾਇਦ ਦੇ ਕੇ ਗਏ ਸੀ ਇਹਨਾਂ ਨੂੰ। ਤੇ ਉਸ ਤੋਂ ਬਾਅਦ ਮਿੱਤਰਾਂ ਦੀ ਮੋਟਰ ਤੇ ਕੱਚ ਦੀ ਗਲਾਸੀ ਖੜਕੇ ਦਾ ਇਹਨਾਂ ਨੇ ਦਸ ਹਜ਼ਾਰ ਰੁਪਈਆ ਲਿਆ ਸੀ ਕੇ ਐਸ ਮੱਖਣ ਤੋਂ, ਤੇ ਉਹਨੇ ਦਿੱਤਾ ਵੀ ਸੀਗਾ। ਤੇ ਫਿਰ ਕੇ ਐਸ ਮੱਖਣ ਇਹਨਾਂ ਨੂੰ ਪੈਸੇ ਦਿੰਦਾ ਰਿਹਾ ਤੇ ਗੀਤ ਇਹਨਾਂ ਤੋਂ ਲੈਂਦਾ ਰਿਹਾ। ਇਹ ਦੱਸਦੇ ਆ ਵੀ ਮੈਂ ਕੋਈ ਗੀਤ ਵੀ ਕਿਸੇ ਨੂੰ ਫ੍ਰੀ ਨਹੀਂ ਦਿੱਤਾ, ਪੈਸੇ ਲੈ ਕੇ ਹੀ ਦਿੱਤਾ ਆ। ਤੇ ਬਾਅਦ ਦੇ ਵਿੱਚ ਗਿਲਾ ਸ਼ਿਕਵਾ ਕਰਨੇ ਨਾਲੋਂ ਭਾਈ ਪਹਿਲੇ ਮੇਰਾ ਆਹ ਰੇਟ ਵਾ ਤੇ ਮੈਨੂੰ ਪੈਸੇ ਦਿਓ। ਤੇ ਕਹਿੰਦੇ ਇੱਕ ਅਜਿਹਾ ਕੇ ਐਸ ਮੱਖਣ ਜਿਹਨੇ ਮੈਨੂੰ ਜਦੋਂ ਮੰਗਿਆ ਸਭ ਕੁਝ ਦਿੱਤਾ, ਪਿੱਛੇ ਜੇ ਮੋਟਰਸਾਈਕਲ ਵੀ ਲੈ ਕੇ ਦਿੱਤਾ ਤੇ ਪੈਸੇ ਵੀ ਉਹ ਦੇ ਕੇ ਜਾਂਦਾ ਰਿਹਾ। ਜਦੋਂ ਉਹਦਾ ਗੀਤ ਹਿੱਟ ਹੋ ਜਾਂਦਾ ਸੀ ਤੇ ਉਦਾਂ ਵੀ ਡੱਬਾ ਵੀ ਭੇਜਦਾ ਸੀਗਾ। ਤੇ ਕੇ ਐਸ ਮੱਖਣ ਨੇ ਮੇਰੇ ਮੁੰਡੇ ਨੂੰ ਮੋਟਰਸਾਈਕਲ ਵੀ ਲੈ ਕੇ ਦਿੱਤਾ ਸੀਗਾ, ਜੇ ਮੈਂ ਗੱਡੀ ਮੰਗ ਲੈਂਦਾ ਉਹ ਵੀ। ਤੇ ਇੱਕ ਵਾਰ ਦੀ ਗੱਲ ਦੱਸਦੇ ਆ ਕਿ ਜਦੋਂ ਮੈਂ ਪਹਿਲੀਆਂ ਚ ਸਟਰਗਲ ਕਰਦਾ ਸੀ, ਮੈਂ ਚਰਨਜੀਤ ਅਹੂਜਾ ਹੋਣਾਂ ਦੇ ਆਫਿਸ ਗਿਆ ਤਾਂ ਉੱਥੇ ਕਹਿੰਦੇ, ਉਹ ਕਹਿੰਦੇ ਰੁਕ ਲਾ ਤੂੰ ਲਾਲ ਦੋ ਦਿਨ। ਕਹਿੰਦੇ ਮੈਂ ਕਿਹਾ ਮੈਂ ਤਾਂ ਕਿਸੇ ਦਾ ਟੈਂਪੂ ਚਲਾਣਾ, ਮੇਰੀ ਤਾਂ ਦਿਹਾੜੀ ਮਰ ਜਾਣੀ ਆ। ਉਹ ਕਹਿੰਦੇ ਯਾਰ ਕਿੰਨੇ ਦਾ ਟੈਂਪੂ ਆ? ਕਹਿੰਦਾ ਜੀ ਪੰਜਾਹ ਹਜ਼ਾਰ ਦਾ। ਉਹ ਕਹਿੰਦੇ ਤੈਨੂੰ ਅਸੀਂ ਪੰਜਾਹ ਹਜ਼ਾਰ ਰੁਪਇਆ ਦਿੰਦੇ ਆ, ਚੱਕ ਤੂੰ ਟੈਂਪੂ ਲੈ ਲਾ। ਪਰ ਫਿਰ ਇਹ ਕਹਿੰਦਾ ਵੀ ਇਹ ਤਾਂ ਮੈਨੂੰ ਏਦਾਂ ਲੱਗਣਾ ਵੀ ਜਿੱਦਾਂ ਮੈਨੂੰ ਕਿਸੇ ਨੇ, ਕਹਿੰਦੇ ਕੋਈ ਨਹੀਂ, ਇੱਕ ਮੇਲਾ ਹੁੰਦਾ, ਤੈਨੂੰ ਉੱਥੇ ਆਪਾਂ ਸਨਮਾਨ ਕਰਾਂਗੇ ਤੇਰਾ ਇਕਵੰਜਾ ਹਜ਼ਾਰ ਨਾਲ। ਫਿਰ ਉਸ ਮੇਲੇ ਤੇ ਚਰਨਜੀਤ ਅਹੂਜਾ ਸਾਹਿਬ ਨੇ ਕਹਾ ਕਿ ਇਹਨਾਂ ਨੂੰ ਸਨਮਾਨਿਤ ਕਰਾਇਆ ਸੀ ਇਕਵੰਜਾ ਹਜ਼ਾਰ ਰੁਪਏ ਨਾਲ, ਤੇ ਫਿਰ ਪਹਿਲੀ ਵਾਰ ਇਹਨਾਂ ਨੇ ਉਹਨਾਂ ਪੈਸਿਆਂ ਦਾ ਟੈਂਪੂ ਲਿਆ ਸੀਗਾ। ਉਸ ਤੋਂ ਬਾਅਦ ਟੈਂਪੂ ਲੈ ਕੇ ਆਪਣਾ ਕੰਮ ਕਰਦੇ ਰਹੇ ਤੇ ਅੱਜ ਤੱਕ ਵੀ ਕਰਦੇ ਆ। ਸੋ ਲਾਲ ਅਠੌਲੀ ਵਾਲੇ ਦੇ ਬਾਰੇ ਮੈਨੂੰ ਦੱਸਣਾ ਬਹੁਤ ਜ਼ਰੂਰੀ ਸੀਗਾ ਕਿ ਇਸ ਤਰ੍ਹਾਂ ਦੇ ਗੀਤਕਾਰ ਨੇ ਅੱਜ ਵੀ ਜਿਹੜੇ ਕਿ ਆਪਣੇ ਕੰਮ ਧੰਦਿਆਂ ਨਾਲ ਵੀ ਜੁੜੇ ਹੋਏ ਨੇ ਤੇ ਇਹਨਾਂ ਦਾ ਨਾਮ ਵੀ ਐਡਾ ਵੱਡਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜ਼ਰੂਰ।